ਇੱਕ ਬਜ਼ੁਰਗ 75 ਸਾਲ ਦੀ ਉਮਰ ਦੇ ਵਿੱਚ 35 ਸਾਲਾਂ ਦੀ ਔਰਤ ਦੇ ਨਾਲ ਵਿਆਹ ਕਰਾ ਲੈਂਦਾ ਤੇ ਪਤੰਦਰ ਐਡਾ ਖੁਸ਼ ਹੁੰਦਾ ਵੀ ਗੱਲਾਂ ਛੱਡ ਦਿਓ, ਇੰਨਾ ਆਪਦੇ ਵਿਆਹ ਦੇ ਵਿੱਚ ਨੱਚਦਾ ਕਿ ਸਾਰੇ ਹੈਰਾਨ ਸੀਗੇ ਕਿ 75 ਸਾਲਾਂ ਦੀ ਉਮਰ ਦੇ ਵਿੱਚ ਇਸ ਬਜ਼ੁਰਗ ਨੂੰ ਵਿਆਹ ਦਾ ਇੰਨਾ ਚਾਅ। ਚਲੋ ਜੀ, ਫਿਰ ਟਾਈਮ ਆਉਂਦਾ ਸੁਹਾਗ ਰਾਤ ਦਾ ਤੇ ਸੁਹਾਗ ਰਾਤ ਨੂੰ ਬਜ਼ੁਰਗ ਦਾ ਕੰਡਾ ਨਿਕਲ ਜਾਂਦਾ, ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਹੁਣ ਸੁਹਾਗ ਰਾਤ ਨੂੰ ਇਹੋ ਜਿਹਾ ਕੀ ਹੁੰਦਾ, ਇਹ ਸਭ ਕੁਝ ਤੁਸੀਂ ਸੁਣ ਕੇ ਇੱਕ ਵਾਰੀ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਹਾਣੀ ਹੈਗੀ ਆ ਉੱਤਰ ਪ੍ਰਦੇਸ਼ ਦੇ ਕਿਸੇ ਪਿੰਡ ਦੀ। ਪਿੰਡ ਦੇ ਵਿੱਚ ਇੱਕ ਰਹਿੰਦਾ ਹੁੰਦਾ ਸੰਗੂ ਰਾਮ। ਸੰਗੂ ਰਾਮ ਦਾ ਵਿਆਹ ਹੋਇਆ ਹੁੰਦਾ, ਪਰ ਸੰਗੂ ਰਾਮ ਦੇ ਘਰੇ ਕੋਈ ਵੀ ਔਲਾਦ ਨਹੀਂ ਪੈਦਾ ਹੁੰਦੀ। ਜਿਹੜੇ ਸੰਗੂ ਰਾਮ ਦੇ ਦੋ ਹੋਰ ਭਰਾ ਹੁੰਦੇ ਆ, ਭਤੀਜੇ ਹੁੰਦੇ ਆ, ਇਹ ਵੀ ਪਿੰਡ ਛੱਡ ਕੇ ਦਿੱਲੀ ਆ ਜਾਂਦੇ ਆ। ਇੱਧਰ ਆਪਦਾ ਕੋਈ ਕਾਰੋਬਾਰ ਸ਼ੁਰੂ ਕਰ ਲੈਂਦੇ ਆ, ਕੋਈ ਦੁਕਾਨ ਕਰ ਲੈਂਦਾ, ਕੋਈ ਪ੍ਰਾਈਵੇਟ ਨੌਕਰੀ ਤੇ ਲੱਗ ਜਾਂਦਾ। ਸਾਰੇ ਆਪੋ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਜਾਂਦੇ ਆ ਤੇ ਸੰਗੂ ਰਾਮ ਉੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ। ਹੁਣ ਸੰਗੂ ਰਾਮ ਹੋਰੀਂ ਦੋਨੇ ਜੀ ਸੀਗੇ, ਦੋ ਚਾਰ ਡੰਗਰ ਰੱਖੇ ਸੀਗੇ, ਪੱਠੇ ਪਾ ਕੇ ਦੁੱਧ ਚੋ ਲਿਆ ਕਰਨਾ, ਖੇਤੀਬਾੜੀ ਕਰ ਛੱਡਿਆ ਕਰਨੀ, ਇਹਦੀ ਐਵੇਂ ਜ਼ਿੰਦਗੀ ਚੱਲਦੀ ਪਈ ਸੀਗੀ। ਹੁਣ ਜਿਹੜਾ ਸੰਗੂ ਰਾਮ ਸੀਗਾ, ਉਹਦੇ ਆ ਪਿੰਡ ਦੇ ਵਿੱਚ ਪਿਆਰ ਬਹੁਤ ਸੀਗਾ। ਪਿੰਡ ਦੇ ਵਿੱਚ ਉਹਦਾ ਹਰੇਕ ਬੰਦੇ ਨਾਲ ਬੋਲਚਾਲ ਸੀਗਾ। ਜਿਹੜੇ ਨੌਜਵਾਨ ਮੁੰਡੇ ਸੀਗੇ, ਉਹਨਾਂ ਨਾਲ ਵੀ ਸੰਗੂ ਰਾਮ ਦਾ ਵਧੀਆ ਬਹਿਣ ਉੱਠਣ ਸੀਗਾ, ਸਾਰਿਆਂ ਨਾਲ ਹੈਲੋ ਹਾਈ ਸੀਗੇ। ਕੋਈ ਲੰਘਦਾ ਟੱਪਦਾ ਸੰਗੂ ਰਾਮ ਨੂੰ ਮਜ਼ਾਕ ਵੀ ਕਰ ਜਾਂਦਾ ਸੀ, ਕੋਈ ਟਿੱਚਰ ਵੀ ਕਰ ਜਾਂਦਾ ਸੀ। ਕਹਿਣ ਦਾ ਮਤਲਬ ਕਿ ਸੰਗੂ ਰਾਮ ਪਿੰਡ ਦੇ ਵਿੱਚ ਪੂਰਾ ਮਸ਼ਹੂਰ ਸੀਗਾ। ਮਾੜੀ ਕਿਸਮਤ ਨੂੰ 2024 ਆਉਂਦਾ ਤੇ 2024 ਨੂੰ ਸੰਗੂ ਰਾਮ ਦੀ ਘਰ ਵਾਲੀ ਦੀ ਮੌਤ ਹੋ ਜਾਂਦੀ ਹੈ। ਹੁਣ ਸੰਗੂ ਰਾਮ ਘਰ 'ਚ ਇਕੱਲਾ ਰਹਿ ਗਿਆ, ਕਿਉਂਕਿ ਭਰਾ ਵੀ ਪਹਿਲਾਂ ਦਿੱਲੀ ਆ ਗਏ, ਭਤੀਜੇ ਵੀ ਦਿੱਲੀ ਆ ਗਏ। ਸੰਗੂ ਰਾਮ ਕੋਲੇ ਇਕੱਲੀ ਘਰ ਵਾਲੀ ਸੀ, ਉਹ ਵੀ ਰੱਬ ਨੂੰ ਪਿਆਰੀ ਹੋ ਗਈ। ਹੁਣ ਸੰਗੂ ਰਾਮ ਇਕੱਲਾ ਰਹਿ ਗਿਆ, ਘਰ ਖਾਣ ਨੂੰ ਆਵੇ, ਸੰਗੂ ਰਾਮ ਵਿਚਾਰਾ ਆਪੇ ਰੋਟੀਆਂ ਪਕਾਵੇ, ਆਪੇ ਚਾਹ ਬਣਾਵੇ, ਆਪੇ ਕੱਪੜੇ ਧੋਵੇ, ਸੰਗੂ ਰਾਮ ਬੜਾ ਔਖਾ ਹੋ ਗਿਆ। ਹੁਣ ਜਿਹੜੇ ਆਂਢ ਗੁਆਂਢ ਦੇ ਮੁੰਡੇ ਸੀ, ਉਹ ਸੰਗੂ ਰਾਮ ਨੂੰ ਛੇੜਿਆ ਕਰਨ ਵੀ ਦਾਦਾ, ਕਿੱਧਰ ਤੂੰ ਰੋਟੀਆਂ ਪਕਾਉਂਦਾ ਫਿਰਦਾ, ਤੇਰੇ ਹੱਥ ਸੜਦੇ ਫਿਰਦੇ ਆ, ਟਿੱਚਰਾਂ ਮਖੌਲ ਕਰਨ। ਤੇ ਇੱਕ ਦਿਨ ਕਿਸੇ ਨੇ ਹਾਸੇ ਹਾਸੇ 'ਚ ਕਹਿ ਤਾ ਵੀ ਦਾਦਾ, ਤੂੰ ਵਿਆਹ ਕਰਾ ਲਾ। ਸੰਗੂ ਰਾਮ ਦੇ ਦਿਮਾਗ ਤੇ ਉਹ ਗੱਲ ਘਰ ਕਰ ਗਈ ਵੀ ਯਾਰ, ਗੱਲ ਤਾਂ ਸਹੀ ਆ ਵੀ ਮੈਨੂੰ ਵਿਆਹ ਕਰਾ ਲੈਣਾ ਚਾਹੀਦਾ, ਮੇਰੇ ਕੋਲੇ 5-6 ਕਿੱਲੇ ਜ਼ਮੀਨ ਆ, ਸਾਰਾ ਕੁਝ ਆ। ਚਲੋ ਜੀ, ਫਿਰ ਸੰਗੂ ਰਾਮ ਜਿਹੜੇ ਦੋ ਚਾਰ ਗਵਾਂਢ ਦੇ ਮੁੰਡੇ ਹੁੰਦੇ, ਉਹਨਾਂ ਨੂੰ ਕਹਿੰਦਾ ਹੁੰਦਾ, ਯਾਰ ਵੀ ਕੋਈ ਤੁਸੀਂ ਨੈਟ ਨੁੱਟ ਚਲਾਉਂਦੇ ਜੇ, ਤੁਸੀਂ ਕੋਈ ਜਨਾਨੀ ਲੱਭੋ 35-40 ਸਾਲ ਦੀ, ਭਾਵੇਂ 60 ਸਾਲ ਦੀ ਵੀ ਹੋਵੇ, ਮੇਰੀ ਰੋਟੀ ਪੱਕਦੀ ਹੋ ਜੇ, ਵੀ ਮੇਰਾ ਵਿਆਹ ਕਰਾਓ ਕਿਸੇ ਹੀਲੇ ਵਸੀਲੇ। ਚਲੋ ਜੀ, ਓਨੇ ਟਾਈਮ ਤੱਕ ਕੋਈ ਬੰਦਾ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੰਦਾ ਵੀ ਇਸ ਤਰ੍ਹਾਂ 35 ਸਾਲ ਦੀ ਇੱਕ ਔਰਤ ਆ ਤੇ ਤਿੰਨ ਉਹਦੇ ਬੱਚੇ ਆ, ਵੀ ਵਿਆਹ ਲਈ ਕੋਈ ਬੰਦਾ ਚਾਹੀਦਾ, ਭਾਵੇਂ 50 ਸਾਲ ਦਾ ਹੋਵੇ, ਭਾਵੇਂ 60 ਸਾਲ ਦਾ ਹੋਵੇ, ਪਰ ਜ਼ਮੀਨ ਜਾਇਦਾਦ ਵਾਲਾ ਹੋਵੇ। ਚਲੋ ਜੀ, ਆਂਢ ਗੁਆਂਢ ਦੇ ਮੁੰਡਿਆਂ ਨੇ ਉਹ ਵੀਡੀਓ ਦੇਖੀ ਤੇ ਆ ਕੇ ਸੰਗੂ ਰਾਮ ਨੂੰ ਵੀਡੀਓ ਵਿਖਾਈ ਵੀ ਇਸ ਤਰ੍ਹਾਂ ਕਰਕੇ ਆਹ ਵੀਡੀਓ ਆਈ ਆ ਤੇ ਆਪਾਂ ਇਹਨਾਂ ਨਾਲ ਗੱਲ ਕਰ ਲਈਏ, ਪੁੱਛ ਪੜਤਾਲ ਕਰ ਲਈਏ। ਸੰਗੂ ਰਾਮ ਕਹਿੰਦਾ ਵੀ ਕੋਈ ਨਹੀਂ ਪੁੱਤਰੋ, ਤੁਸੀਂ ਕਰੋ ਪਤਾ, ਮੈਂ ਵਿਆਹ ਲਈ ਤਿਆਰ ਹਾਂ। ਚਲੋ ਜੀ, ਉਹ ਆਂਢੀਆਂ ਗੁਆਂਢੀਆਂ ਦੇ ਮੁੰਡਿਆਂ ਨੇ ਮੈਸੇਜ ਕਰਕੇ ਜਿਹੜੀ ਆਈਡੀ ਤੋਂ ਵੀਡੀਓ ਪਈ ਸੀ, ਉਸ ਬੰਦੇ ਨਾਲ ਗੱਲਬਾਤ ਕੀਤੀ ਤੇ ਉਹ ਪਿੰਡ ਨੇੜੇ ਦੀ ਜਨਾਨੀ ਨਿਕਲੀ ਜਿਹਦੇ ਨਾਲ ਵਿਆਹ ਹੋਣਾ ਸੀਗਾ। ਚਲੋ ਜੀ, ਸੰਗੂ ਰਾਮ ਉਹਨਾਂ ਮੁੰਡਿਆਂ ਨੂੰ ਨਾਲ ਲੈ ਕੇ ਉਸ ਔਰਤ ਦੇ ਘਰੇ ਪਹੁੰਚਦਾ ਜਿਨ੍ਹਾਂ ਨੇ ਉਹ ਵੀਡੀਓ ਪਵਾਈ ਸੀ। ਚਲੋ ਜੀ, ਉੱਥੇ ਸਾਰੀ ਗੱਲਬਾਤ ਹੋ ਜਾਂਦੀ ਆ। ਉਸ ਔਰਤ ਦੇ ਤਿੰਨ ਬੱਚੇ ਹੁੰਦੇ ਆ।
ਤੇ 35 ਕੁ ਸਾਲਾਂ ਦੀ ਉਹ ਔਰਤ ਹੁੰਦੀ ਆ। ਹੁਣ ਉਸ ਔਰਤ ਦੇ ਘਰ ਵਾਲੇ ਸੰਗੂ ਰਾਮ ਨੂੰ ਇਹ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਕੁੜੀ ਦਾ ਵਿਆਹ ਤਾਂ ਕਰਾਂਗੇ ਜੇ ਤੂੰ ਜ਼ਮੀਨ ਸਾਡੀ ਕੁੜੀ ਦੇ ਨਾਂ ਲਵਾਏਂਗਾ, ਘਰ ਸਾਡੀ ਕੁੜੀ ਦੇ ਨਾਂ ਲਵਾਏਂਗਾ, ਜਿਹੜਾ ਗਹਿਣਾ ਗੱਟਾ ਉਹ ਸਾਡੀ ਕੁੜੀ ਨੂੰ ਪਹਿਲਾਂ ਪਾ ਦੇ, ਜਿਹੜਾ ਤੇਰੇ ਕੋਲ ਪੈਸਾ ਧੇਲਾ ਸਾਨੂੰ ਦੇਣਾ ਪਊਗਾ ਵਿਆਹ ਦੇ ਟਾਈਮ। ਤਾਂ ਸੰਗੂ ਰਾਮ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਮਨਜ਼ੂਰ ਆ, ਮੈਂ ਕਿਹਨੂੰ ਦੇਣਾ, ਮੇਰਾ ਤਾਂ ਕੋਈ ਬਾਲ ਬੱਚਾ ਹੀ ਨਹੀਂ ਹੈਗਾ, ਮੇਰੇ ਭਰਾ ਦਿੱਲੀ ਰਹਿੰਦੇ ਆ, ਮੇਰੇ ਭਤੀਜੇ ਦਿੱਲੀ ਰਹਿੰਦੇ ਆ, ਮੈਨੂੰ ਮਨਜ਼ੂਰ ਆ ਜਿਹੜੀ ਤੁਸੀਂ ਸ਼ਰਤਾਂ ਰੱਖਤੀਆਂ। ਵਿਆਹ ਵਾਲਾ ਦਿਨ ਆਉਂਦਾ, ਜਿਹੜਾ ਘਰੇ 5-6 ਤੋਲੇ ਸੋਨਾ ਹੁੰਦਾ ਉਹਦੀ ਘਰ ਵਾਲੀ ਦਾ ਪਿਆ, ਸੰਗੂ ਰਾਮ ਉਹ ਵੀ ਆਪਦੀ ਘਰ ਵਾਲੀ ਨੂੰ ਪਾ ਦਿੰਦਾ, ਜਿਹੜੀ ਥੋੜ੍ਹੀ ਬਹੁਤ ਚਾਂਦੀ ਪਈ ਹੁੰਦੀ ਉਹ ਵੀ ਦੇ ਦਿੰਦਾ, 30-40 ਹਜ਼ਾਰ ਘਰੇ ਰੁਪਈਆ ਪਿਆ ਹੁੰਦਾ ਉਹ ਵੀ ਆਪਦੀ ਘਰ ਵਾਲੀ ਦੀ ਝੋਲੀ ਪਾ ਦਿੰਦਾ, ਤੇ ਜਿਹੜਾ ਘਰ ਹੁੰਦਾ ਉਹ ਵੀ ਆਪਦੀ ਘਰ ਵਾਲੀ ਦੇ ਨਾਂ ਕਰਾ ਦਿੰਦਾ, ਤੇ ਜਿਹੜੀ ਜ਼ਮੀਨ ਹੁੰਦੀ ਆ ਉਹਦੇ ਤੇ ਛੋਟੀ ਮੋਟੀ ਕੋਈ ਲਿਮਟ ਚੱਲਦੀ ਹੁੰਦੀ ਆ, ਤੇ ਉਹ ਕਹਿੰਦਾ ਕੋਈ ਨਹੀਂ, ਉਹ ਲਿਮਟ ਮੈਂ ਕਲੀਅਰ ਕਰਕੇ ਫਿਰ ਇਹ ਜ਼ਮੀਨ ਵੀ ਆਪਦੀ ਘਰ ਵਾਲੀ ਦੇ ਨਾਂ ਕਰਾ ਦੂੰਗਾ। ਚਲੋ ਜੀ, ਵਿਆਹ ਹੁੰਦਾ। ਵਿਆਹ ਵਾਲੇ ਦਿਨ ਸੰਗੂ ਰਾਮ ਬੜਾ ਖੁਸ਼ ਹੁੰਦਾ, ਭੰਗੜੇ ਪਾਉਂਦਾ, ਨੱਚਦਾ ਟੱਪਦਾ, ਆਪਦੀ ਘਰ ਵਾਲੀ ਦੇ ਮਾਂਗ 'ਚ ਸੰਧੂਰ ਭਰਦਾ, ਬੜਾ ਚਾਅ ਹੁੰਦਾ। ਚਲੋ ਜੀ, ਵਿਆਹ ਹੁੰਦਾ, ਸ਼ਾਮ ਨੂੰ ਵਿਆਹ ਕਰਾ ਕੇ ਸੰਗੂ ਆਪਦੇ ਘਰੇ ਆ ਜਾਂਦਾ, ਨਾਲ ਹੀ ਉਹ ਤਿੰਨੇ ਜਵਾਕ ਘਰੇ ਆ ਜਾਂਦੇ ਆ, ਦੋ ਮੁੰਡੇ ਹੁੰਦੇ, ਇੱਕ ਕੁੜੀ ਹੁੰਦੀ ਹੈ। ਹੁਣ ਜਿਹੜੀ ਉਹ 35 ਸਾਲਾਂ ਦੀ ਔਰਤ ਹੁੰਦੀ, ਉਹ ਸੰਗੂ ਰਾਮ ਨੂੰ ਪੁੱਛਦੀ ਹੈ ਵੀ ਤੇਰੀ ਇਹੋ ਜਿਹੀ ਕਿਹੜੀ ਮਜਬੂਰੀ ਸੀ ਤੂੰ 45 ਸਾਲ ਦੀ ਉਮਰ 'ਚ ਵਿਆਹ ਕਰਾ ਲਿਆ? ਤਾਂ ਸੰਗੂ ਰਾਮ ਆਪਦੀ ਘਰ ਵਾਲੀ ਨੂੰ ਦੱਸਦਾ ਕਿ ਮੈਂ ਵਿਆਹ ਤਾਂ ਕਰਾਇਆ, ਇੱਕ ਤਾਂ ਮੈਨੂੰ ਵਿਹੜਾ ਖਾਣ ਨੂੰ ਆਉਂਦਾ ਸੀ, ਮੇਰਾ ਕੋਈ ਬਾਲ ਨਹੀਂ ਸੀ, ਕੋਈ ਬੱਚਾ ਨਹੀਂ ਸੀਗਾ, ਤੇ ਇੱਕ ਮੈਂ ਰੋਟੀ ਪਕਾਉਂਦਾ ਸੀ, ਮੇਰੇ ਹੱਥ ਸੜਦੇ ਸੀ, ਮੈਂ ਕੱਪੜੇ ਧੋਣ ਤੋਂ ਬੜਾ ਦੁਖੀ ਸੀਗਾ, ਵੀ ਮੈਂ ਤਾਂ ਰੋਟੀ ਤੋਂ ਬੜਾ ਦੁਖੀ ਸੀ, ਮੈਂ ਤੇਰੇ ਨਾਲ ਤਾਂ ਵਿਆਹ ਕਰਾ ਲਿਆ, ਹੋਰ ਮੈਨੂੰ ਤੇਰੇ ਤੋਂ ਕੋਈ ਲਾਲਚ ਨਹੀਂ ਹੈਗਾ। ਫੇਰ ਆਉਂਦਾ ਸਮਾਂ ਸੁਹਾਗ ਰਾਤ ਦਾ। ਹੁਣ ਸੰਗੂ ਰਾਮ ਬੜਾ ਖੁਸ਼, ਸੰਗੂ ਰਾਮ ਦੇ ਅੰਦਰ ਵੜ ਕੇ ਨਾ ਵੇਖੇ। ਚਲੋ ਜੀ, ਸੰਗੂ ਰਾਮ ਸੁਹਾਗ ਰਾਤ ਮਨਾਉਂਦਾ, ਸੁਹਾਗ ਰਾਤ ਮਨਾ ਕੇ ਤੇ ਘਰ ਵਾਲੀ ਦੇ ਕੋਲ ਸੁੱਤਾ ਹੁੰਦਾ, ਤੇ ਤੜਕੇ 3 ਕੁ ਵਜੇ ਧੌਣ ਟੇਢੀ ਜਿਹੀ ਕਰ ਜਾਂਦਾ। ਜਦੋਂ ਘਰ ਵਾਲੀ ਸੰਗੂ ਰਾਮ ਨੂੰ ਹਿਲਾਉਂਦੀ ਆ ਤੇ ਉਹਨੂੰ ਐਂ ਲੱਗਦਾ ਵੀ ਇਹਨੂੰ ਕੋਈ ਦੌਰਾ ਦੂਰਾ ਪੈ ਗਿਆ। ਫਿਰ ਉਹ 35 ਸਾਲਾਂ ਦੀ ਔਰਤ ਭੱਜ ਕੇ ਗਵਾਂਢੀਆਂ ਨੂੰ ਆਵਾਜ਼ ਮਾਰਦੀ ਆ ਤੜਕੇ 3 ਕੁ ਵਜੇ ਦੇ ਕਰੀਬ। ਗਵਾਂਢੀ ਭੱਜ ਕੇ ਆਉਂਦੇ ਆ, ਸੰਗੂ ਰਾਮ ਨੂੰ ਟੈਂਪੂ ਤੇ ਲੱਦ ਕੇ ਡਾਕਟਰ ਕੋਲੇ ਲੈ ਜਾਂਦੇ ਆ ਤੇ ਡਾਕਟਰ ਕੋਲੇ ਜਾ ਕੇ ਸੰਗੂ ਰਾਮ ਦੀ ਮੌਤ ਹੋ ਜਾਂਦੀ ਹੈ। ਫਿਰ ਜਦੋਂ ਉਹਦੀ ਮੌਤ ਦਾ ਪਤਾ ਲੱਗਦਾ ਹੈ ਦਿੱਲੀ ਬੈਠੇ ਭਰਾਵਾਂ ਨੂੰ ਤੇ ਭਤੀਜਿਆਂ ਨੂੰ, ਉਹ ਉਧਰੋਂ ਭੱਜ ਕੇ ਨਾਲ ਦੀ ਨਾਲ ਪਿੰਡ ਆ ਜਾਂਦੇ ਤੇ ਪਿੰਡ ਆ ਕੇ ਕਹਿੰਦੇ ਵੀ ਸੰਸਕਾਰ ਨਹੀਂ ਹੋਣ ਦੇਣਾ, ਅਸੀਂ ਪੋਸਟਮਾਰਟਮ ਕਰਾਉਣਾ ਹੈ, ਵੀ ਸਾਨੂੰ ਇਸ ਔਰਤ ਤੇ ਸ਼ੱਕ ਆ ਵੀ ਸ਼ਾਇਦ ਸਾਡਾ ਚਾਚਾ ਇਹਨੇ ਨਾ ਮਾਰਤਾ ਹੋਵੇ ਜ਼ਮੀਨ ਦੇ ਲਾਲਚ ਜਾਂ ਘਰ ਦੇ ਲਾਲਚ ਦੇ ਵਿੱਚ। ਚਲੋ ਜੀ, ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਦੇ ਪਤਾ ਲੱਗਦਾ ਵੀ ਸੰਗੂ ਰਾਮ ਨੂੰ ਹਾਰਟ ਅਟੈਕ ਹੋਇਆ, ਹਾਰਟ ਅਟੈਕ ਨਾਲ ਇਹਦੀ ਮੌਤ ਹੋਈ ਆ, ਇਸ ਤੋਂ ਇਲਾਵਾ ਹੋਰ ਕੋਈ ਕਾਰਨ ਹੈ ਨਹੀਂ ਮੌਤ ਦਾ, ਕਿਉਂਕਿ ਉਹ ਪਤੰਦਰ ਨੂੰ ਚਾਅ ਹੀ ਇੰਨਾ ਸੀ ਵੀ ਚਾਅ ਨਾਲ ਹੀ ਉਹਨੂੰ ਹਾਰਟ ਅਟੈਕ ਹੋ ਗਿਆ। ਚਲੋ ਜੀ, ਉਸ ਔਰਤ ਨੂੰ ਐ ਸੀ ਵੀ ਚੱਲ ਖਸਮਾਂ ਨੂੰ ਖਾਏ, ਸੰਗੂ ਰਾਮ ਤਾਂ ਮਰ ਗਿਆ, ਵੀ ਚੱਲ 5-6 ਕਿੱਲੇ ਜ਼ਮੀਨ ਮੇਰੇ ਨਾਂ ਹੋ ਜੂਗੀ ਤੇ ਮੇਰੇ ਜਵਾਕਾਂ ਨੂੰ ਕੱਲ੍ਹ ਨੂੰ ਸੁੱਖ ਦੀ ਰੋਟੀ ਮਿਲਿਆ ਕਰੂਗੀ, ਚੱਲ ਕੋਈ ਗੱਲ ਨਹੀਂ। ਪਰ ਉੱਥੇ ਸੰਗੂ ਰਾਮ ਦੇ ਭਤੀਜੇ ਇਸ ਗੱਲ ਦਾ ਰੌਲਾ ਪਾ ਲੈਂਦੇ ਆ ਪਿੰਡ ਦੇ ਵਿੱਚ ਕਿ ਜਿਹੜੀ ਜ਼ਮੀਨ ਆ ਉਹ ਸੰਗੂ ਰਾਮ ਨੇ ਸਾਡੇ ਨਾਮ ਕਰਤੀ ਸੀਗੀ, ਪਰ ਸੰਗੂ ਰਾਮ ਨੇ ਆਪਣੀ ਘਰਵਾਲੀ ਨੂੰ ਨਹੀਂ ਦੱਸਿਆ, ਝੂਠ ਬੋਲਿਆ ਕਿ ਜ਼ਮੀਨ ਤੇ ਲਿਮਟ ਚੱਲਦੀ ਆ, ਕੋਈ ਨਹੀਂ, ਲਿਮਟ ਲਾਹ ਕੇ ਮੈਂ ਤੇਰੇ ਨਾਂ ਜ਼ਮੀਨ ਕਰਾ ਦੂੰਗਾ। ਕਿਤੇ ਨਾ ਕਿਤੇ ਸੰਗੂ ਰਾਮ ਨੇ ਵੀ ਸ਼ੈਤਾਨੀ ਖੇਡੀ ਉਸ ਔਰਤ ਦੇ ਨਾਲ। ਚੱਲ ਉਹ ਵਿਚਾਰੀ ਨੂੰ ਘਰ ਮਿਲ ਗਿਆ, ਮਾੜਾ ਮੋਟਾ 5-6 ਤੋਲੇ ਸੋਨਾ ਮਿਲ ਗਿਆ, ਕੋਈ 5-6 ਤੋਲੇ ਚਾਂਦੀ ਮਿਲ ਗਈ, ਕੋਈ 30-40 ਹਜ਼ਾਰ ਰੁਪਈਆ ਮਿਲ ਗਿਆ। ਇਸ ਤੋਂ ਇਲਾਵਾ ਉਹ ਵਿਚਾਰੀ ਨੂੰ ਕੁਝ ਨਹੀਂ ਮਿਲਿਆ। ਹੁਣ ਉਹ ਵਿਚਾਰੀ ਇੱਕ ਦਿਨ ਸੁਹਾਗਣ ਰਹੀ, ਇੱਕ ਦਿਨ ਸੁਹਾਗਣ ਤੋਂ ਬਾਅਦ ਫੇਰ ਉਹ ਵਿਧਵਾ ਹੋ ਗਈ। ਜਿਹੜੀ ਜ਼ਮੀਨ ਸੀ ਸਾਰੀ ਉਹ ਭਤੀਜਿਆਂ ਨੇ ਪਹਿਲਾਂ ਹੀ ਆਪਦੇ ਨਾਂ ਕਰਾਈ ਹੋਈ ਸੀਗੀ। ਚਲੋ ਜੀ, ਫਿਰ ਪਿੰਡ 'ਚ ਪੰਚਾਇਤ ਬਹਿੰਦੀ ਤੇ ਪੰਚਾਇਤ ਇਹ ਗੱਲ ਕਹਿ ਦਿੰਦੀ ਹੈ ਵੀ ਜਿਹੜੀ ਹੁਣ ਇਹ ਔਰਤ ਆ, ਇਹ ਹੁਣ ਸਾਡੇ ਪਿੰਡ 'ਚ ਹੀ ਰਹੂਗੀ, ਇਹ ਘਰ ਇਹਦੇ ਨਾਮ ਆ, ਅਸੀਂ ਇਹਨੂੰ ਇੱਥੋਂ ਜਾਣ ਨਹੀਂ ਦੇਣਾ, ਤਿੰਨ ਬੱਚੇ ਆ, ਕੋਈ ਗੱਲ ਨਹੀਂ, ਇੱਥੇ ਰਵੇ, ਇਹਦੇ ਬੱਚੇ ਕਮਾਉਣਗੇ, ਖਾਣਗੇ, ਪਰ ਇਹ ਘਰ ਤੋਂ ਇਹਨੂੰ ਹੁਣ ਕੱਢੋ ਨਾ। ਚਲੋ ਜੀ, ਭਤੀਜੇ ਪਹਿਲਾਂ ਤਾਂ ਰੌਲਾ ਰੌਲਾ ਪਾਉਂਦੇ ਆ ਵੀ ਚੱਲ ਕਿਤੇ ਨਾ ਕਿਤੇ ਅਸੀਂ ਘਰ ਵੀ ਦੱਬ ਲਈਏ, ਪਰ ਫਿਰ ਪੰਚਾਇਤ ਕਹਿੰਦੀ ਆ, ਫਿਰ ਭਤੀਜੇ ਮੰਨ ਜਾਂਦੇ ਆ। ਚਲੋ ਜੀ, ਉਹ ਔਰਤ ਵਿਚਾਰੀ ਉਸ ਘਰ ਦੇ ਵਿੱਚ ਵਸਣ ਲੱਗ ਜਾਂਦੀ ਆ। ਤੁਸੀਂ ਇਹ ਦੇਖੋ ਕਿ ਬੁੱਢਾ ਕਿੱਡਾ ਚਲਾਕ ਸੀਗਾ, ਝੂਠ ਮਾਰ ਕੇ ਵਿਆਹ ਕਰਾ ਲਿਆ ਵੀ ਚੱਲ ਮੇਰੀ ਸੁੱਖ ਦੀ ਰੋਟੀ ਪੱਕਦੀ ਹੋ ਜਾਊਗੀ, ਤੇ ਜ਼ਮੀਨ ਪਹਿਲਾਂ ਹੀ ਪਤੰਦਰ ਆਪਦੇ ਭਤੀਜੇ ਨਾਂ ਕਰੀ ਫਿਰਦਾ ਸੀਗਾ। ਤੇ ਉਹ ਜਿਹੜੀ 35 ਸਾਲਾਂ ਦੀ ਔਰਤ ਆ, ਉਹ ਵਿਚਾਰੀ ਕਹਿੰਦੀ ਆ ਵੀ ਮੇਰਾ ਤਾਂ ਜਲੂਸ ਨਿਕਲ ਗਿਆ, ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋਈ ਆ ਕਿ ਮੈਂ ਇੱਕ ਬਜ਼ੁਰਗ ਨਾਲ ਵਿਆਹ ਕਰਾਇਆ, ਮੇਰੇ ਜਵਾਕਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਤੇ ਮੈਂ ਇੱਕ ਦਿਨ ਬਾਅਦ ਹੀ ਵਿਧਵਾ ਹੋ ਗਈ, ਨਾ ਮੇਰੇ ਹੱਥ ਜ਼ਮੀਨ ਆਈ, ਨਾ ਕੁਛ ਆਇਆ, ਤੇ ਮੇਰਾ ਜਲੂਸ ਵੀ ਸਾਰੀ ਇੰਡੀਆ 'ਚ ਨਿਕਲ ਗਿਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਬਹੁਤ ਸਾਰੀਆਂ ਔਰਤਾਂ ਦੇ ਨਾਲ ਇਹੋ ਜਿਹਾ ਕੁਝ ਹੋਇਆ ਕਿ ਲੋਕ ਮਜਬੂਰੀ ਦਾ ਫਾਇਦਾ ਚੱਕ ਜਾਂਦੇ ਆ। ਜਿਹੜੀਆਂ ਵਿਚਾਰੀਆਂ ਵਿਧਵਾ ਔਰਤਾਂ ਹੁੰਦੀਆਂ ਨੇ, ਬਾਲ ਬੱਚਿਆਂ ਵਾਲੀਆਂ, ਪੇਕਿਆਂ ਦੇ ਘਰਾਂ 'ਚ ਬੈਠੀਆਂ ਹੁੰਦੀਆਂ ਨੇ, ਬਹੁਤ ਸਾਰੇ ਬੰਦੇ ਝੂਠ ਮਾਰ ਕੇ ਵਿਆਹ ਕਰਾ ਲੈਂਦੇ ਆ ਤੇ ਬਾਅਦ 'ਚ ਪ੍ਰਾਪਰਟੀ ਕੁਝ ਵੀ ਨਹੀਂ ਨਿਕਲਦੀ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਬਹੁਤ ਬਹੁਤ ਧੰਨਵਾਦ।